ਲੈ ਚਵਾਈ ਦਾ ਸੱਜਣੋ ਐ ਨਾ ਪੂਰੀ ਮੋਟੀ। ਲੈ ਪਿਛਲਿਆਂ ਚ ਵੀ ਮਾਰ ਦੇ ਬਾਈ। ਲੈ ਪਿਛਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਚਵਾਈ ਚਵੂਈ ਤਾਂ ਯਾਰ ਓਕੇ ਦੀ ਰਿਪੋਰਟ ਆ, ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਦੁੱਧ ਚਾਹੇ ਬਾਈ ਕੋਲੇ ਆ ਕੇ ਜ਼ਰੂਰ ਕੁਰਸੀ ਡਾ ਕੇ ਦੋ ਡੰਗ ਮਾਪ ਕੇ ਲੈ ਜਿਓ ਤੇ ਪਸਮਾ ਪਸਮੂ ਵੀ ਥਣਾਂ ਦਾ ਓਕੇ ਦੀ ਰਿਪੋਰਟ ਆ ਜਮਾ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਜੋਧਪੁਰ ਪਾਖਰ, ਤਹਿਸੀਲ mour Mandi ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਬਾਈ ਬਠਿੰਡਾ, ਕਿਉਂਕਿ ਕੰਮ ਬਾਈ ਦਾ ਵਪਾਰ ਦਾ, ਪਰ ਕਰਦਾ ਜਿਵੇਂ ਆਪਾਂ ਕਹਿ ਲਈਏ ਵੀ ਸ਼ੌਂਕ ਵਾਂਗੂ ਕਰਦਾ, ਵੀ ਜ਼ਿਆਦਾ ਨਹੀਂ ਕੰਮ ਹੈਗਾ, ਵੀ ਰੂਟੀਨ ਦੇ ਵਿੱਚ ਹੀ 2-4 ਜਾਨਵਰ ਵੇਚਦਾ ਬਾਈ। ਵੇਚਦਾ ਬਾਈ ਕਈ ਦਿਨਾਂ ਬਾਅਦ ਆ ਜਾਨਵਰ, ਪਰ ਚੰਗਾ ਜਾਨਵਰ ਬਾਈ ਲੈ ਆਉਂਦਾ ਜੇ ਕਿਤੋਂ ਮਿਲਦਾ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਝੋਟੀ ਤੋਰ ਕੇ ਦਿਖਾਵਾਂਗੇ ਤੇ ਪੂਰੀ ਸੱਜਣੋ ਇਹਦੀ ਡਿਟੇਲ ਵੀ ਬਾਈ ਨੂੰ ਪੁੱਛਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਹੈਪੀ ਸਿੰਘ ਬਾਈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਆ ਕੰਮ ਵਪਾਰ ਦਾ ਕਰਦੇ ਸ਼ੌਂਕ ਨੂੰ ਹਨਾ?
ਹਾਂ, ਕਰਦੇ ਬਈ ਸ਼ੌਂਕ ਨਾਲ, ਆਪਾਂ ਕੋਈ ਟਾਵਾਂ ਜੀ ਪਸ਼ੂ ਲਈਦਾ।
ਠੀਕ ਹੈ ਗੱਲ।
ਹਾਂ, ਇਹ ਦੂਜਾ ਸੂਆ ਬਾਈ।
ਇਹਦਾ ਸੂਆ ਕਿਹੜਾ ਝੋਟੀ ਦਾ ਬਾਈ? ਅੱਛਾ, ਦੂਜਾ ਸੂਆ।
ਹਾਂ, ਇਹਨੂੰ ਬਾਈ 5 ਤੋਂ 7 ਕੁ ਦਿਨ ਹੋਇਆ ਮਾ ਸੂਈ ਨੂੰ।
ਕਿੰਨੇ ਕੁ ਦਿਨ ਦੀ ਸੂਈ ਆ ਬਾਈ ਜੇ ਗੱਲ ਕਰ ਲਈਏ? ਅੱਛਾ
ਹਾਂ, ਤੇ 11 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਥੱਲੇ ਬਾਈ।
ਅੱਛਾ, 11 ਰੈਡੀ ਆ। ਡੰਗ ਦੋ ਡੰਗ ਚਾਰ ਡੰਗ।
ਹਾਂ, ਮੈਂ ਕਿਹਾ ਚਾਹੇ ਬਾਈ ਕੋਈ 10 ਡੰਗ ਚੋਲੇ ਯਾਰ।
ਅੱਛਾ, ਲੈ ਖੋਲ ਕੇ ਤੋਰ ਦੇ ਇੱਕ ਵਾਰੀ।
ਹਾਂ, ਮਗਰ ਕੱਟਾ ਬਾਈ ਇਹਦੇ।
ਬੱਚਾ ਕੀ ਆ ਨਾਲ ਦੇ? ਮਾਂਗਰੇ ਦੇ ਸੱਜਣੋਂ ਕੱਟਾ, 5 ਦਿਨਾਂ ਦੀ ਸੂਈ ਥੱਲੇ 11 ਲੀਟਰ ਦੁੱਧ, ਦੂਜਾ ਸੂਆ ਓਰੀਜਨਲ ਇਸ ਟਾਈਮ ਰੈਡੀ ਦਾ। ਥੋੜਾ ਜਿਹਾ ਜਾਨਵਰ ਜਿਵੇਂ ਆਪਾਂ ਕਹਿ ਦਈਏ ਨਾ ਘਰੇਲੂ ਸੱਜਣ ਦੇ ਘਰੋਂ ਆਉਂਦਾ ਕਿਸੇ ਤੋਂ, ਥੋੜਾ ਜਿਹਾ ਡਰ ਜ਼ਰੂਰ ਜਾਂਦਾ ਹੁੰਦਾ, ਉਦਾਂ ਕੋਈ ਦਿੱਕਤ ਨਹੀਂ। ਬਾਕੀ ਜਿਹਦੇ ਲੇਵੇ ਲੂਵੇ ਦੀ ਗੱਲ ਕਰ ਲਈ ਨਾ ਸੱਜਣੋਂ, ਲੇਵਾ ਲੂਵਾ ਝੋਟੀ ਦਾ ਬਾ ਕਮਾਲ ਹੈ। ਤੇ ਜਿਹੜਾ ਥਣ ਥਣੌਟ ਲੱਗਿਆ, ਥਣ ਥਣੌਟ ਇਹਨੂੰ ਐ ਮੰਨ ਲਓ ਵੀ ਲੱਖ ਵਾਲੀ ਝੋਟੀ ਨੂੰ ਵੀ ਮਾਤ ਪਾਉਂਦਾ।
ਮੋੜ।
ਲੈ ਚੱਲ ਬਾਹਰ ਨੂੰ ਲੈ ਚੱਲ ਬਾਈ, ਐ ਨੂੰ ਤੋਰ ਦੇ ਲੰਬੀ। ਲੈ ਇੱਕ ਵਾਰੀ ਸੱਜਣੋਂ ਤੁਹਾਨੂੰ ਲੰਬੀ ਤੋਰ ਕੇ ਦਿਖਾ ਦੇਣਾ। ਬਾਕੀ ਥਣ ਥਣੌਟ ਤਾਂ ਨਾ ਝੋਟੀ ਨੂੰ ਐ ਲੱਗਿਆ ਬਾ ਕਮਾਲ, ਬਾ ਕਮਾਲ ਹੋ ਜੀ। ਇੱਥੋਂ ਮੋੜ ਲਓ, ਮੋੜ ਲਓ। ਆਉ ਥੋੜਾ ਜਿਹਾ ਡਰਦੀ ਆ ਹਨਾ,
ਹਾਂ ਬਾਈ, ਥੋੜਾ ਜਿਹਾ ਕੱਟਰੂ ਕਰਕੇ ਕਰਦੀ ਆ।
ਹਾਂ ਥੋੜਾ ਬੱਚੇ ਕਰਕੇ ਵੀ ਕਰਦੀ ਆ, ਕਿਉਂਕਿ ਦੂਜਾ ਸੂਆ। ਬਾਕੀ ਇਹਦਾ ਥਣ ਥਣੌਟ ਇਹਦਾ ਹਵਾਨਾ ਤੁਹਾਨੂੰ ਦੱਸੂਗਾ। ਬਾਕੀ ਝੋਟੀ ਯਾਰ ਟੌਪ ਦੀ ਆ ਹਰੇਕ ਪੱਖ ਤੋਂ। ਬਾਕੀ ਸੱਜਣੋਂ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਫਰਜ਼ ਤੁਹਾਡਾ। ਲੈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥਣੌਟ ਦੇਖ ਸਕਦੇ ਹੋ। ਝੋਟੀ ਥੱਲੇ ਦੀ ਪੂਰੀ ਐਨ ਪਾਸ ਹੈ ਤੇ ਥਣ ਵੀ ਕੱਲਾ ਕੱਲਾ ਲੱਗਿਆ। ਤੇ ਸੱਜਣੋਂ ਜੇ ਗੱਲ ਕਰ ਲਈਏ ਨਾ ਬਈ, ਲੱਗਿਆ ਵੀ ਐਨ ਆ ਪੂਰੀ ਦੂਰੀ ਤੇ। ਇਧਰਲੇ ਬੰਨੋਂ ਲੇਵਾ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਸਿੰਗ ਹੈ ਬਾਈ, ਸਿੰਗ ਵੀ ਓਰੀਜਨਲ ਆ ਹਨਾ।
ਹਾਂ ਬਾਈ, ਸਿੰਗ ਓਰੀਜਨਲ ਆ।
ਆ ਨਾਲ ਇਹਦੇ ਬੱਚਾ ਬਾਈ, ਜੱਜਮੈਂਟ ਕਰ ਸਕਦੇ ਹੋ। ਤੇ ਬਾਕੀ ਲੇਵੇ ਲੂਵੇ ਦੀ ਸਾਫ ਆ ਝੋਟੀ, ਅਗਲੇ ਬੰਨੇ ਨੂੰ ਵੀ ਲੇਵਾ ਬਹੁਤ ਆ ਤੇ ਪਛਾਣ ਨੂੰ ਵੀ ਬਹੁਤ ਪਾਉਂਦੀ ਆ।
ਉਹ ਥੋੜਾ ਜਿਹਾ ਡਰਦੀ ਜ਼ਰੂਰ ਆ, ਪਰ ਲੇਵਾ ਬਾ ਕਮਾਲ ਆ ਸੱਜਣੋ। ਲੇਵਾ ਉਹੀ ਗੱਲ ਆ ਵੀ 1.5 ਲੱਖ ਵਾਲੀਆਂ ਝੋਟੀਆਂ ਨਾਲ ਦਾ ਲੇਵਾ ਇਹਨੂੰ ਲੱਗਿਆ। ਤੇ ਦੁੱਧ ਬਾਈ ਇਸ ਟਾਈਮ 11 ਲੀਟਰ ਆ?
ਹਾਂ ਹਾਂ ਬਾਈ, 11 ਲੀਟਰ ਤਿਆਰ ਆ।
ਅੱਛਾ, 11 ਖੁੱਲਾ ਤਿਆਰ ਆ। ਜੇ ਗੱਲ ਕਰ ਲਈਏ ਡੰਗ, ਦੋ ਡੰਗ, ਚਾਰ ਡੰਗ ਆਪਾਂ ਬਣਾ ਦਾਂਗੇ।
ਹਾਂ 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 ਬਾਈ, ਜੇ ਬੱਚੇ ਨੂੰ ਮੂੰਹ ਵੀ ਲਵਾਉਣਾਗਾ ਤਾਂ 11 ਤੋਂ ਹੀ ਪਲੱਸ ਹੀ ਹੋਊਗਾ।
ਹਾਂਜੀ। ਅੱਛਾ, ਸੂਈ ਹੈਗੀ ਆ 5 ਦਿਨਾਂ ਦੀ?
ਹਾਂ ਹਾਂ। ਸੂਈ 5-7 ਦਿਨਾਂ ਦੀ ਸੂਈ ਹੈਗੀ ਆ ਬਾਈ।
ਠੀਕ ਆ ਗੱਲ।
ਹਾਂ,
ਉਹ ਕਿੰਨਾ ਕੁ ਦੁੱਧ ਦੱਸਿਆ ਆਪਾਂ ਮਾਲਕਾਂ ਨੇ ਪਹਿਲੇ ਸੂਏ ਦਾ?
ਦੁੱਧ ਬਾਈ ਪਹਿਲਣ ਦਾ ਨਾ 13 ਲੀਟਰ ਦਾ ਰਿਕਾਰਡ ਹੈਗਾ।
ਅੱਛਾ, ਪਹਿਲਣ ਦਾ।
ਹਾਂ, ਬਾਕੀ ਗੱਲ ਰਹਿ ਗਈ ਸੇਵਾ ਤੇ ਬਾਈ ਅਗਲੇ ਦੀ, ਹਨਾ।
ਹਾਂਜੀ ਹਾਂਜੀ।
ਹਾਂ
ਤੇ ਕਈ ਵਾਰੀ ਕਿ ਜੇ ਸੱਜਣੋਂ ਗੱਲ ਕਰ ਲਈ ਯਾਰ, ਪਸ਼ੂ ਨਾ ਕਈ ਦਿਨ ਜਾ ਕੇ ਸੈੱਟ ਵੀ ਨਹੀਂ ਹੁੰਦਾ ਹੁੰਦਾ, ਥੋੜਾ ਜਿਹਾ ਵੇਟ ਵੀ ਕਰ ਲਿਆ ਕਰੋ, ਕਿਉਂਕਿ ਕਈ ਵਾਰੀ 2-4 ਦਿਨ ਪਸ਼ੂ ਜੀ ਜੂ ਲਾਉਣ ਤੇ ਲਾ ਦਿੰਦਾ। ਤੇ ਬਾਕੀ ਲੇਵੇ ਲੂਵੇ ਦੀ ਲਾਜਵਾਬ ਆ, ਥਣ ਥਨੌਟ ਵੀ ਟੌਪ ਦਾ ਲੱਗਿਆ ਤੇ ਲੱਗਿਆ ਵੀ ਯਾਰ ਪੂਰੀ ਦੂਰੀ ਤੇ ਆ। ਜੇ ਗੱਲ ਕਰ ਲਈਏ ਤੇ ਇੱਕ ਵਾਰੀ ਤੁਹਾਨੂੰ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ। ਬੱਚਾ ਛੱਡ ਲਓ ਬਾਈ, ਇੱਕ ਵਾਰੀ ਧਾਰਾਂ ਬਾਈ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਮਾਰ ਕੇ। ਕੀ ਬਾਈ ਬੰਦੇ ਸਾਈਡ ਤੇ ਲੈ ਝੋਟੀ ਸੱਜਣੋਂ ਆ ਗਈ।
ਹਾਂ ਹਾਂ ਬਾਈ, ਆ
ਉਹੀ ਗੱਲ ਆ ਵੀ ਥੋੜੀ ਜਿਹੀ ਡਰਦੀ ਜ਼ਰੂਰ ਆ, ਪਰ ਥਣ ਥੁਣ ਜਿਹੜਾ ਕੱਢਿਆ ਨਾ ਝੋਟੀ ਨੇ ਯਾਰ ਬਾ ਕਮਾਲ ਹੀ ਕੱਢਿਆ, ਪੂਰਾ ਟੌਪ ਦਾ ਥਣ ਲੱਗਿਆ ਤੇ ਲੱਗਿਆ ਵੀ ਨਾ ਪੂਰੀ ਦੂਰੀ ਤੇ ਆ, ਤੇ ਚੌੜੇ ਲੇਵੇ ਦੀ ਝੋਟੀ ਆ, ਤੇ ਥਣ ਥਣੋਟ ਤਾਂ ਉਹੀ ਗੱਲ ਆ ਵੀ ਬਾ ਕਮਾਲ ਹੀ ਆ। ਇੱਕ ਵਾਰੀ ਹਾਂ ਧਾਰਾਂ ਮਾਰ ਕੇ ਦਿਖਾ ਦੇ ਇੱਕ ਵਾਰੀ।
ਮਾਰ ਦਈਏ ਬਾਈ ਧਾਰਾਂ।
ਹਾਂ, ਇੱਕ ਵਾਰੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇਣਾ ਸੱਜਣੋ। ਚਬਾਈ ਆਪਾਂ ਨੇ ਥੋੜੀ ਜਿਹੀ ਜ਼ਰੂਰ ਰੋਕੀ ਹੋਈ ਆ, ਘੰਟਾ ਡੂਢ ਘੰਟਾ, ਕਿਉਂਕਿ ਮੈਨੂੰ ਆਉਣ ਤੇ ਥੋੜਾ ਸਮਾਂ ਲੱਗ ਜਾਂਦਾ ਦੂਰੋਂ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਤੇ ਬਾਕੀ ਦੁੱਧ ਜਿੰਨਾ ਬਾਈ ਨੇ ਦੱਸਿਆ, ਦੋ ਡੰਗ ਚਾਰ ਡੰਗ ਬਾਈ ਕੋਲੇ ਹਨਾ, ਚੋ ਕੇ ਤਸੱਲੀ ਕਰਕੇ ਜਾਨਵਰ ਲੈ ਜੀ।
ਨਾ ਬਈ, ਅਗਲਿਆਂ ਚ ਮਾਰ ਦੇ।
ਲੈ ਚਵਾਈ ਦਾ ਸੱਜਣੋ ਆਇਆ ਨਾ ਪੂਰੀ ਮੋਟੀ, ਲੈ ਪਿਛਲਿਆਂ ਚ ਵੀ ਮਾਰ ਦੇ ਬਾਈ। ਲੈ ਪਿਛਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਚਵਾਈ ਚਵੂਈ ਤਾਂ ਯਾਰ ਓਕੇ ਦੀ ਰਿਪੋਰਟ ਆ, ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਦੁੱਧ ਚਾਹੇ ਬਾਈ ਕੋਲੇ ਆ ਕੇ ਜ਼ਰੂਰ ਕੁਰਸੀ ਡਾ ਕੇ ਦੋ ਡੰਗ ਮਾਪ ਕੇ ਲੈ ਜਿਓ। ਤੇ ਪਸਮਾ ਪਸਮੂ ਵੀ ਥਣਾਂ ਦਾ ਓਕੇ ਦੀ ਰਿਪੋਰਟ ਆ ਜਮਾ। ਲੈ ਇੱਕ ਵਾਰੀ ਪਸਮੀ ਹੋਈ ਧਾਰਾਂ ਤੁਹਾਨੂੰ ਦਿਖਾਤੀਆਂ ਬਾਈ ਮਾਰ ਕੇ, ਆਪਾਂ ਹੁਣ ਤੁਹਾਨੂੰ ਤੋੜ ਕੇ ਦਿਖਾ ਦਨੇ ਤੇ ਬਾਕੀ ਥਣ ਥੁਣ ਦਾ ਅੰਦਾਜ਼ਾ ਹੋ ਜਾਊਗਾ ਤੁਹਾਨੂੰ।
ਮੋੜ ਲਾਂ ਬਾਈ।
ਲੈ ਚੱਲ ਇਹਨੂੰ ਲੰਬੀ ਚਲਾ ਦੇ ਮਾੜੀ ਜੀ। ਲੈ ਬਾਕੀ ਸੱਜਣੋਂ ਤੁਹਾਨੂੰ ਹੁਣ ਪਸਮੀ ਹੋਈ ਦਾ ਥਣ ਥੁਣ ਦਿਖਾ ਦੇਣਾ। ਥਣ ਥੁਣ ਐਨ ਲੱਗਿਆ ਪੂਰਾ ਅੱਵਲ ਦਰਜੇ ਦਾ ਜਿਹੜਾ ਕਹਿੰਦੇ ਹੁੰਦੇ ਨੇ, ਬਾ ਕਮਾ ਲਓ ਜੀ। ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਫਰਜ਼ ਤੁਹਾਡਾ ਬਣਦਾ ਬਾਈ।
ਉਹੀ ਗੱਲ ਆ ਵੀ ਤਾਜ਼ੀ ਸੂਈ ਹੋਈ ਆ, ਬੱਚੇ ਦਾ ਜ਼ਰੂਰ ਕਰਦੀ ਆ। ਤੇ ਹੁਣ ਆਪਾਂ ਬਾਈ ਨੂੰ ਇਹਦਾ ਸੱਜਣੋਂ ਰੇਟ ਰੂਟ ਵੀ ਕਰਾ ਦਾਣੇ ਤੁਹਾਨੂੰ, ਕਿੰਨੇ ਦੀ ਲਾਸਟ ਝੋਟੀ ਇਹ ਮਿਲੂਗੀ। ਲੈ ਇੱਥੇ ਤੋਂ ਤੁਹਾਨੂੰ ਮੈਂ ਥਣ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦੇਣਾ। ਇਹ ਰੇਟ ਦੱਸ ਦੇ ਬਾਈ ਹੁਣ ਇਹਦਾ।
ਰੇਟ ਬਈ ਮੁੱਲ ਇਹਦਾ 1,10,000 ਰੁਪਏ ਹੈਗਾ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
1.5 ਦੀ ਦੇ ਦਾਂਗੇ ਝੋਟੀ ਬਈ।
ਹਾਂ, 1.5 ਚੋਂ ਮਾਣ ਤਾਨ ਛੋਟ ਛੱਪਾ ਕਰ ਦਾਂਗੇ।
ਹਾਂ, ਛੋੜ ਛੱਪਾ ਕਰ ਦਾਂਗੇ ਬਈ।
ਨੰਬਰ ਬੋਲ ਦਿਓ ਜੀ।
62394 ਬਈ।
ਹਾਂਜੀ।
74 995।
ਹਾਂਜੀ। ਅੱਛਾ, ਪਿੰਡ ਦਾ ਨਾਮ, ਐਡਰੈਸ ਦੱਸ ਦਿਓ।
ਪਿੰਡ ਜੋਧਪੁਰ ਪਾਖਰ ਬਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਈ।
ਹਾਂ, mour Mandi ਦੇ ਨੇੜੇ ਰਹਿ ਗਿਆ ਹਨਾ?
ਹਾਂ ਹਾਂ ਬਈ।
mour Mandi ਤੋਂ ਕਿੰਨੀ ਦੂਰ ਆ ਬਾਈ?
mour Mandi ਤੋਂ ਬਈ ਆਪਣਾ ਪਿੰਡ 8 ਕਿਲੋਮੀਟਰ ਹੈਗਾ।
ਅੱਛਾ, ਜੇ ਬਠਿੰਡੇ ਤੋਂ ਗੱਲ ਕਰ ਲਈਏ?
ਬਠਿੰਡੇ ਤੋਂ 30 ਕਿਲੋਮੀਟਰ ਬਈ।
ਬਠਿੰਡੇ ਤੋਂ 30 ਆ।
ਹਾਂ ਹਾਂ।
ਲੈ ਸੱਜਣੋ, mour Mandi ਦੇ ਬਿਲਕੁਲ ਨੇੜੇ ਆ ਬਾਈ ਦਾ ਪਿੰਡ, ਜਿੱਥੇ ਆਪਾਂ ਕਹਿ ਲਈਏ ਵੀ ਪਸ਼ੂਆਂ ਦੀ ਮੰਡੀ ਹਰੇਕ 20 ਤਰੀਕ ਨੂੰ ਲੱਗਦੀ ਆ, ਉੱਥੋਂ 7-8 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਜਿਹੜੇ ਵੀ ਸੱਜਣ ਨੂੰ ਝੋਟੀ ਇਹ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਬਾਈ ਕੋਲ ਚੋ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।